ਇੰਨੀ ਅੰਤਾਂ ਦੀ ਗਰੀਬੀ ਸੀ ਘਰ ਵਿੱਚ ਵੀ ਕਈ ਕਈ ਦਿਨ ਉਸ ਗੁਰੂ ਦੇ ਸਿੱਖ ਦੇ ਬੱਚੇ ਭੁੱਖੇ ਰਹਿੰਦੇ ਸੀ, ਕਈ ਕਈ ਦਿਨ। ਆਪਾਂ ਤਾਂ ਦੋ ਵੇਲੇ ਘਰਾਂ 'ਚ ਚੰਗਾ ਪ੍ਰਸ਼ਾਦਾ ਛਕਣ ਵਾਲੇ ਹਾਂ, ਇੱਥੇ ਤਾਂ ਦਸ ਮਿੰਟ ਰੋਟੀ ਲੇਟ ਹੋ ਜਾਏ ਨਾ, ਬੰਦਾ ਸਾਰੇ ਪਰਿਵਾਰ ਦੇ ਕਈ ਵਾਰ ਆ ਕੇ ਗਲ ਪੈ ਜਾਂਦਾ। ਕਿੱਦਾਂ ਦਾ ਸਬਰ, ਕਿੱਦਾਂ ਦਾ ਸੰਤੋਖ ਹੋਏਗਾ, ਕਿੰਨਾ ਵਿਸ਼ਵਾਸ ਹੋਏਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਉੱਤੇ। ਸਿੱਖ ਆਪਣੀ ਕਿਰਤ ਵੀ ਕਰਦਾ ਹੈ ਤੇ ਕਿਰਤ ਦੇ ਵਿੱਚੋਂ ਜਦੋਂ ਸਮਾਂ ਮਿਲਦਾ ਹੈ ਨਾ, ਸਮਾਂ ਕੱਢ ਕੇ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਸੇਵਾ ਕਰਦਾ। ਇੱਕ ਦੋ ਦਸ ਦਿਨ ਨਹੀਂ, ਬੜਾ ਲੰਮਾ ਸਮਾਂ ਲੰਘ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਸੇਵਾ ਕਰਦੇ ਹਾਂ। ਮਹਾਰਾਜ ਨਿੱਤ ਵੇਖਦੇ ਨੇ ਕਿ ਤਨ ਦੇ ਕੱਪੜੇ ਵੀ ਮੈਲੇ ਨੇ, ਬੜਾ ਗਰੀਬੜਾ ਜਿਹਾ ਸਿੱਖ ਹੈ। ਮਹਾਰਾਜ ਨੇ ਹਾਲਾਤਾਂ ਤੋਂ ਅੰਦਾਜ਼ਾ ਲਾ ਲਿਆ ਵੀ ਹੋ ਸਕਦਾ ਇਹਦੇ ਘਰ ਵਿੱਚ ਦੋ ਵਕਤ ਦਾ ਪ੍ਰਸ਼ਾਦਾ ਵੀ ਨਾ ਪੱਕਦਾ ਹੋਵੇ। ਇੱਕ ਦਿਨ ਮਹਾਰਾਜ ਲੰਘ ਰਹੇ ਸੀ, ਭਾਈ ਰੂਪ ਸਿੰਘ ਮਹਾਰਾਜ ਦੇ ਪਾਵਨ ਸਥਾਨ ਦੇ ਉੱਤੇ ਸੇਵਾ ਕਰ ਰਿਹਾ ਸੀ ਤੇ ਮਹਾਰਾਜ ਚੱਲ ਕੇ ਭਾਈ ਰੂਪ ਸਿੰਘ ਦੇ ਕੋਲੇ ਆ ਗਏ। ਆਪਣੀ ਸੇਵਾ ਵਿੱਚ ਮਸਤ ਹੈ, ਸੁਰਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਜੁੜੀ। ਪਾਤਸ਼ਾਹ ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ, ਗੁਰੂ ਦੇ ਸਿੱਖਾ, ਬੜਾ ਲੰਮਾ ਸਮਾਂ ਹੋ ਗਿਆ ਅਸੀਂ ਵੇਖਦੇ ਆ ਤੈਨੂੰ, ਤੂੰ ਨਿੱਤ ਆ ਕੇ ਸਾਡੇ ਚਰਨਾਂ 'ਚ ਸੇਵਾ ਕਰਦਾ ਹੈ। ਤੇ ਮਹਾਰਾਜ ਨੇ ਹੱਸ ਕੇ ਕਿਹਾ, ਅੱਜ ਕੀ ਮੰਗਣਾ ਚਾਹੁੰਦਾ ਗੁਰੂ ਦੇ ਘਰ ਵਿੱਚ? ਮਹਾਰਾਜ ਉਹਦੀ ਝੋਲੀ ਦੇ ਵਿੱਚ ਬਹੁਤ ਵੱਡੀਆਂ ਦਾਤਾਂ ਪਾਉਣੀਆਂ ਚਾਹੁੰਦੇ ਸੀ। ਦੋਵੇਂ ਹੱਥ ਜੁੜੇ ਨੇ। ਹੁਣ ਦੇਖੋ ਮੰਗਣ ਦਾ ਤਰੀਕਾ। ਅਰਦਾਸ ਅਸੀਂ ਵੀ ਗੁਰੂ ਦੇ ਚਰਨਾਂ 'ਚ ਆ ਕੇ ਕਰਦੇ ਹਾਂ, ਮੰਗਦੇ ਅਸੀਂ ਵੀ ਸਾਰਾ ਕੁਝ ਆਪਣੇ ਗੁਰੂ ਦੇ ਕੋਲੋਂ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਿਹਾ ਨਾ, ਭਾਈ ਰੂਪ ਸਿੰਘ ਨੂੰ ਆਖਿਆ, ਗੁਰੂ ਦੇ ਸਿੱਖਾ, ਅੱਜ ਤੇਰਾ ਗੁਰੂ ਪ੍ਰਸੰਨ ਹੋਇਆ ਤੇ ਕੁਝ ਮੰਗਣਾ ਚਾਹੁੰਦਾ ਹੈ, ਅੱਜ ਚਾਹੁੰਦਾ ਵੀ ਕੁਝ ਨਾ ਕੁਝ ਦਾਤ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਵਿੱਚੋਂ ਆਪਣੀ ਝੋਲੀ 'ਚ ਪਵਾ ਲਵਾਂ। ਦੋਵੇਂ ਹੱਥ ਜੋੜ ਕੇ ਸਾਹਮਣੇ ਖਲੋ ਗਿਆ, ਕਹਿੰਦਾ ਮਹਾਰਾਜ ਤੁਹਾਡਾ ਇੰਨਾ ਹੀ ਸ਼ੁਕਰਾਨਾ ਬਹੁਤ ਹੈ, ਮੈਨੂੰ ਨਿੱਤ ਤੁਹਾਡੇ ਦਰਸ਼ਨ ਹੋ ਜਾਂਦੇ ਨੇ ਤੇ ਤੁਹਾਡੇ ਚਰਨਾਂ 'ਚ ਸੇਵਾ ਕਰਨ ਦਾ ਸਮਾਂ ਮਿਲ ਜਾਂਦਾ। ਆਹ ਸ਼ਬਦ ਕਹਿ ਹੱਥ ਜੋੜ ਕੇ ਆਖਿਆ, ਮਹਾਰਾਜ ਤੁਹਾਡਾ ਇੰਨਾ ਹੀ ਸ਼ੁਕਰਾਨਾ ਬਹੁਤ ਹੈ, ਤੁਸੀਂ ਮੈਨੂੰ ਗਰੀਬੜੇ ਦੇ ਸਿੱਖ ਨੂੰ ਨਿੱਤ ਦਰਸ਼ਨ ਦੇ ਦਿੰਦੇ ਹੋ ਤੇ ਮੈਨੂੰ ਸਮਾਂ ਮਿਲ ਜਾਂਦਾ ਤੁਹਾਡੇ ਚਰਨਾਂ 'ਚ ਸੇਵਾ ਕਰਨ ਦਾ, ਜਿਹਨੂੰ ਮਹਾਰਾਜ ਨੇ ਬਾਣੀ 'ਚ ਵੀ ਕਿਹਾ, ਦਰਸ਼ਨ ਵੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਮਹਾਰਾਜ ਨੇ ਸ਼ਬਦ ਕਿਹਾ ਤੇ ਪਾਤਸ਼ਾਹ ਜੀ ਕਹਿੰਦੇ, ਰੂਪ ਸਿੰਘਾ ਅਜੇ ਵੀ ਖੁਆਇਸ਼ ਹੈ ਤੇਰੇ ਅੰਦਰ, ਜੇ ਕੁਝ ਨਾ ਕੁਝ ਮੰਗਣਾ ਚਾਹੁੰਦਾ ਤਾਂ ਮੰਗ ਲੈ। ਤੇ ਖਿਆਲ ਕਰਨਾ ਪਿਆਰਿਓ, ਇਹ ਗੁਰੂ ਸਾਹਿਬ ਦਾ ਦਰ ਏਡਾ ਵੱਡਾ ਦਰ ਹੈ। ਜਦੋਂ ਅਸੀਂ ਦਰਵਾਜ਼ੇ ਤੇ ਆ ਕੇ ਕਦਮ ਰੱਖ ਲੈਂਦੇ ਹਾਂ ਨਾ, ਅਸੀਂ ਬੋਲ ਕੇ ਭਾਵੇਂ ਨਾ ਦੱਸੀਏ, ਪਰ ਸਾਡੇ ਅੰਦਰ ਕੀ ਹੈ, ਅਸੀਂ ਕਿਹੜੀ ਅਰਦਾਸ ਆਪਣੇ ਗੁਰੂ ਦੇ ਚਰਨਾਂ 'ਚ ਕਰਨੀ ਹੈ, ਜਦੋਂ ਦਰਵਾਜ਼ੇ ਤੇ ਆ ਕੇ ਕਦਮ ਧਰ ਲੈਂਦੇ ਹਾਂ, ਗੁਰੂ ਨੂੰ ਸਾਰਾ ਕੁਝ ਆਪਣੇ ਆਪ ਹੀ ਪਤਾ, ਬੋਲੋ ਜੀ, ਲੱਗ ਜਾਂਦਾ ਹੈ। ਮਹਾਰਾਜ ਨੇ ਬਾਣੀ 'ਚ ਵੀ ਕਿਹਾ ਨਾ, ਬਿਨ ਬੋਲਿਆ ਸਭ ਕਿਛ ਜਾਣਦਾ, ਇਸ ਆਗੈ ਕੀ ਹੈ ਅਰਦਾਸ। ਮਹਾਰਾਜ ਨੇ ਬਾਣੀ 'ਚ ਵੀ ਕਿਹਾ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਜਦੋਂ ਗੁਰੂ ਨੂੰ ਸਾਰਾ ਕੁਝ ਬੰਦਾ ਮੰਨ ਲੈਂਦਾ ਹੈ ਨਾ, ਮਹਾਰਾਜ ਫਿਰ ਆਪਣੇ ਸਿੱਖ ਦੇ ਦਿਲ ਦੀਆਂ ਸਮਝਣ ਲੱਗ ਪੈਂਦੇ ਨੇ। ਪਾਤਸ਼ਾਹ ਨੇ ਕਿਹਾ, ਰੂਪ ਸਿੰਘਾ ਮੰਗਣਾ ਚਾਹੁੰਦਾ ਕੁਛ? ਤੇ ਦੋਵੇਂ ਹੱਥ ਜੋੜ ਕੇ ਨਾ ਆਖਿਆ, ਮਹਾਰਾਜ ਤੁਹਾਡੇ ਦਰਸ਼ਨ ਹੋ ਜਾਂਦੇ ਨੇ, ਸਮਾਂ ਮਿਲ ਜਾਂਦਾ ਸੇਵਾ ਦਾ, ਤੁਹਾਡੇ ਚਰਨਾਂ 'ਚ ਤੁਹਾਡਾ ਬਹੁਤ ਸ਼ੁਕਰਾਨਾ ਹੈ। ਜਦੋਂ ਸ਼ਾਮ ਨੂੰ ਘਰ ਗਿਆ ਨਾ ਵਾਪਸ, ਵੱਡਾ ਭਰਾ ਘਰ 'ਚ ਬੈਠਾ ਸੀ, ਆਪਣੇ ਵੱਡੇ ਭਰਾ ਦੇ ਕੋਲ ਬੈਠਾ ਤੇ ਕਹਿਣ ਲੱਗਾ, ਵੀਰਾ ਅੱਜ ਨਾ ਕਲਗੀਧਰ ਪਾਤਸ਼ਾਹ ਮਹਾਰਾਜ ਸੇਵਾ ਕਰਦਿਆਂ ਚੱਲ ਕੇ ਮੇਰੇ ਕੋਲੇ ਆ ਗਏ ਤੇ ਮਹਾਰਾਜ ਨੇ ਅੱਜ ਮੈਨੂੰ ਕਿਹਾ ਸੀ, ਰੂਪ ਸਿੰਘਾ ਕੁਝ ਮੰਗਣਾ ਚਾਹੁੰਦਾ ਹੈ? ਤੇ ਕਹਿੰਦਾ ਮੈਂ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਘਰ ਵਾਪਸ ਆ ਗਿਆ। ਤੇ ਵੱਡੇ ਭਰਾ ਨੇ ਆਖਿਆ, ਇੰਨੀ ਜ਼ਮੀਨ ਜਾਇਦਾਦ ਹੈ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਕੁਝ ਨਾ ਕੁਝ ਮੰਗ ਲੈਂਦਾ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸੀ ਉਹ ਸੁੱਖ ਦੀ ਰੋਟੀ ਖਾ ਲੈਂਦਾ। ਭਾਈ ਰੂਪ ਸਿੰਘ ਨੂੰ ਗੱਲ ਪਸੰਦ ਨਹੀਂ ਆਈ ਤੇ ਆਪਣੇ ਭਰਾ ਦੇ ਕੋਲ ਉੱਠ ਕੇ ਚਲਿਆ ਗਿਆ। ਆਪਣੀ ਪਤਨੀ ਦੇ ਨਾਲ ਜਾ ਕੇ ਜਦੋਂ ਗੱਲ ਸਾਂਝੀ ਕੀਤੀ ਨਾ, ਤੇ ਪਤਨੀ ਨੇ ਆਖਿਆ, ਸਿਰ ਦਿਆ ਸਾਈਆਂ, ਕਈ ਦਿਨ ਹੋ ਗਏ ਨੇ ਬੱਚੇ ਰੋਟੀ ਨੂੰ ਭੁੱਖੇ ਤਿਹਾਏ ਵਿਲਕ ਰਹੇ ਨੇ, ਮੰਗਦਾ ਮਹਾਰਾਜ ਦੇ ਚਰਨਾਂ ਚੋਂ ਕੁਝ ਨਾ ਕੁਝ, ਆਪਣੀਆਂ ਪੀੜ੍ਹੀਆਂ ਸੁੱਖ ਦੀ ਰੋਟੀ ਖਾ ਲੈਂਦੀਆਂ, ਜਿਨ੍ਹਾਂ ਦਾ ਆਪਾਂ ਕੁਝ ਲੈਣਾ ਦੇਣਾ ਹੋ ਨਿੱਤ ਦਰਵਾਜ਼ੇ ਤੇ ਆ ਕੇ ਆਵਾਜ਼ਾਂ ਮਾਰਦੇ ਨੇ। ਜਦੋਂ ਇਹ ਸ਼ਬਦ ਕਹੇ, ਆਪਣੀ ਪਤਨੀ ਦੇ ਕੋਲ ਦੀ ਲੰਘ ਗਿਆ ਭਾਈ ਰੂਪ ਸਿੰਘ, ਚਿਹਰਾ ਥੋੜਾ ਜਿਹਾ ਉਦਾਸ ਹੋਇਆ ਤੇ ਸਾਹਮਣੇ ਇੱਕ ਛੋਟੀ ਜਿਹੀ ਧੀ ਖਲੋਤੀ ਸੀ ਭਾਈ ਰੂਪ ਸਿੰਘ ਦੀ। ਉਹਨੇ ਸੁਣਿਆ ਆਪਣੇ ਕੰਨਾਂ ਦੇ ਨਾਲ, ਜਦੋਂ ਬਾਪੂ ਕੋਲ ਦੀ ਲੰਘਣ ਲੱਗਾ ਨਾ, ਧੀ ਨੇ ਆਵਾਜ਼ ਮਾਰ ਕੇ ਆਖਿਆ, ਪਿਤਾ ਜੀ ਜੇ ਮਹਾਰਾਜ ਅੱਜ ਸਾਡੇ ਉੱਤੇ ਤਰੋਠੀ ਗਏ ਸੀ, ਅੱਜ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਕੋਈ ਵੱਡੀ ਦਾਤ ਮੰਗ ਕੇ ਲੈ ਕੇ ਆਉਂਦੇ।
ਤੇ ਬਾਪੂ ਨੇ ਹੈਰਾਨ ਹੋ ਕੇ ਪੁੱਛਿਆ, ਜੇ ਵੱਡੇ ਭਰਾ ਕੋਲੇ ਗੱਲ ਕੀਤੀ, ਉਹ ਕਹਿੰਦਾ ਜ਼ਮੀਨ ਜਾਇਦਾਦ ਮੰਗ ਲੈਂਦਾ। ਜੇ ਪਤਨੀ ਕੋਲੇ ਗੱਲ ਕੀਤੀ, ਉਹ ਕਹਿੰਦੀ ਪੈਸਿਆਂ ਦੀ ਖੁਆਇਸ਼ ਮਹਾਰਾਜ ਦੇ ਸਾਹਮਣੇ ਰੱਖਦਾ। ਤੇ ਧੀਏ, ਇਹਦੇ ਨਾਲੋਂ ਵੱਡੀ ਦਾਤ ਹੋਰ ਕੀ ਹੋ ਸਕਦੀ ਹੈ? ਤੇ ਜਿਹੜੇ ਉਸ ਧੀ ਨੇ ਸ਼ਬਦ ਕਹੇ ਨਾ, ਉਹ ਸੁਣ ਕੇ ਬਾਪੂ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਸ ਧੀ ਨੇ ਆਖਿਆ, ਬਾਪੂ ਜੀ, ਜਦੋਂ ਦੁਬਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਮਿਲਣ ਤੇ ਇਹ ਸ਼ਬਦ ਕਹਿਣ, ਭਾਈ ਰੂਪ ਸਿੰਘਾ ਕੁਝ ਮੰਗਣਾ ਚਾਹੁੰਦਾ ਗੁਰੂ ਦੇ ਦਰ ਤੋਂ? ਤੇ ਉਸ ਧੀ ਨੇ ਆਖਿਆ, ਬਾਪੂ ਜੀ, ਦੋਵੇਂ ਹੱਥ ਜੋੜ ਕੇ ਇੱਕ ਗੱਲ ਕਹਿ ਦਿਓ, ਜਿੰਨਾ ਕੁਝ ਦਿੱਤਾ ਹੈ ਨਾ ਇਹਦੇ ਲਈ ਤੁਹਾਡਾ ਸ਼ੁਕਰਾਨਾ ਹੈ, ਤੇ ਇੱਕ ਮਿਹਰ ਕਰ ਦਿਓ, ਜਿੰਨਾ ਕੁਝ ਸਾਨੂੰ ਮਿਲਿਆ ਨਾ ਸਾਨੂੰ ਇਹਦੇ ਵਿੱਚ ਰਹਿਣ ਦਾ ਬਲ ਆ ਜਾਏ ਤੇ ਸਾਨੂੰ ਅੰਦਰ ਦਾ ਸਬਰ ਬਖਸ਼ ਦਿਓ। ਆਹ ਅਰਦਾਸ ਅੱਜ ਕਿੰਨੇ ਕੁ ਸਿੱਖ ਕਰਦੇ ਹੋਣਗੇ। ਇੱਕ ਧੀ ਦੇ ਸ਼ਬਦ ਨੇ। ਉਸ ਧੀ ਨੇ ਆਖਿਆ, ਬਾਪੂ ਜੀ, ਜਦੋਂ ਮਹਾਰਾਜ ਦੁਬਾਰਾ ਮਿਲਣ ਨਾ, ਇਹ ਅਰਦਾਸ ਕਰਿਓ, ਜਿੰਨਾ ਕੁਝ ਮਿਲਿਆ ਹੈ ਸਾਨੂੰ ਇਹਦੇ ਵਿੱਚ ਰਹਿਣ ਦਾ ਬਲ ਆ ਜਾਏ ਤੇ ਸਾਨੂੰ ਅੰਦਰ ਦਾ ਸਬਰ ਬਖਸ਼ ਦਿਓ, ਭਾਵੇਂ ਢਿੱਡੋਂ ਭੁੱਖੇ ਰਹਿਣਾ ਪੈ ਜਾਏ, ਪਰ ਅਸੀਂ ਕਦੀ ਤੈਨੂੰ ਉਲਾਂਭਾ ਨਾ ਦਈਏ, ਹਰ ਵੇਲੇ ਤੇਰਾ ਸ਼ੁਕਰਾਨਾ ਕਰੀਏ। ਅੱਜ ਜਦੋਂ ਧੀ ਨੇ ਸ਼ਬਦ ਕਹੇ, ਬਾਪੂ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਜਦੋਂ ਸੁਣਿਆ ਨਾ ਆਪਣੀ ਧੀ ਦੇ ਮੂੰਹੋਂ ਇਹ ਸ਼ਬਦ ਸੁਣੇ, ਤੇ ਭਾਈ ਰੂਪ ਸਿੰਘ ਨੇ ਆਖਿਆ, ਧੀਏ, ਮੈਨੂੰ ਤਾਂ ਏਦਾਂ ਕਹਿਣਾ ਨਹੀਂ ਆਉਂਦਾ, ਚੱਲ ਮੈਂ ਕੱਲ ਨੂੰ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਲੈ ਕੇ ਚੱਲਦਾ ਹਾਂ, ਤੇ ਆਪਾਂ ਮਹਾਰਾਜ ਦੇ ਸਾਹਮਣੇ ਨਮਸਕਾਰ ਕਰਕੇ ਇਹ ਦਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਵਿੱਚੋਂ ਮੰਗ ਲਿਆਵਾਂਗੇ। ਹੁਣ ਅਗਲਾ ਦਿਨ ਚੜ੍ਹਿਆ, ਆਪਣੀ ਧੀ ਨੂੰ ਤਿਆਰ ਕੀਤਾ ਨਾਲ ਹੱਥੀਂ ਸੇਵਾ ਕਰਨ ਵਾਸਤੇ। ਜਦੋਂ ਧੀ ਤੁਰੀ ਨਾ, ਸਾਹਮਣੇ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਆਸਣ ਤੇ ਬੈਠੇ ਸੀ। ਸਿੱਖ ਮਹਾਰਾਜ ਦੇ ਸਿਰ ਉੱਤੇ ਚੌਰ ਕਰ ਰਹੇ ਨੇ, ਛਤਰ ਝੁੱਲ ਰਹੇ ਨੇ, ਸੰਗਤ ਦਾ ਇਕੱਠ ਮਹਾਰਾਜ ਦੀਆਂ ਚਰਨਾਂ 'ਚ ਬੈਠਾ ਹੈ। ਭਾਈ ਰੂਪ ਸਿੰਘ ਦੇ ਤਨ ਦੇ ਕੱਪੜੇ ਮੈਲੇ ਨੇ, ਲਿਬੜੇ ਦੇ ਕੱਪੜਿਆਂ ਦੇ ਨਾਲ ਅੰਦਰ ਦੀ ਭਾਵਨਾ ਬਣਾ ਕੇ ਜਦੋਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਨਮਸਕਾਰ ਕੀਤੀ ਨਾ, ਤੇ ਭਾਈ ਰੂਪ ਸਿੰਘ ਦੀ ਧੀ ਨੇ ਨਮਸਕਾਰ ਕੀਤੀ। ਦੋਵੇਂ ਜਣੇ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਖਲੋ ਗਏ। ਜਦੋਂ ਦੋਵਾਂ ਜਣਿਆਂ ਨੇ ਹੱਥ ਜੋੜੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਰੂਪ ਸਿੰਘਾ, ਏਦਾਂ ਲੱਗਦਾ ਵੀ ਕੁਝ ਮੰਗਣ ਵਾਸਤੇ ਆਇਆ ਹੈ। ਕਹਿੰਦਾ, ਮਹਾਰਾਜ, ਕੱਲ ਇੱਕ ਖਵਾਇਸ਼ ਸੀ ਮੇਰੇ ਮਨ ਦੇ ਅੰਦਰ, ਪਰ ਮੈਂ ਝਿਜਕ ਗਿਆ, ਤੁਹਾਡੇ ਤੋਂ ਮੰਗਿਆ ਨਹੀਂ ਗਿਆ।
ਮਹਾਰਾਜ ਕਹਿੰਦੇ, ਅਸੀਂ ਕੱਲ੍ਹ ਵੀ ਤੇਰੇ ਤੇ ਤਰੁੱਠੇ ਸਾਂ, ਅਸੀਂ ਕੱਲ੍ਹ ਵੀ ਤੇਰੇ ਤੇ ਕਿਰਪਾ ਕਰਨੀ ਚਾਹੁੰਦੇ ਸੀ, ਪਰ ਤੂੰ ਅੰਦਰ ਦੀ ਭਾਵਨਾ ਬਿਆਨ ਨਹੀਂ ਕੀਤੀ। ਦੱਸ ਅੱਜ ਕੀ ਮੰਗਣਾ ਚਾਹੁੰਦਾ ਹੈ? ਤੇ ਭਾਈ ਰੂਪ ਸਿੰਘ ਕਹਿੰਦਾ, ਮਹਾਰਾਜ ਅੱਜ ਮੈਂ ਨਹੀਂ ਕੁਝ ਮੰਗਣ ਵਾਸਤੇ ਆਇਆ, ਅੱਜ ਮੇਰੀ ਧੀ ਆਪਣੇ ਸਾਰੇ ਪਰਿਵਾਰ ਦੇ ਲਈ ਤੁਹਾਡਿਆਂ ਚਰਨਾਂ ਤੇ ਇੱਕ ਅਰਦਾਸ ਕਰਨ ਵਾਸਤੇ ਆਈ ਹੈ। ਮੈਂ ਕਹਿੰਦਾ ਇਦਾਂ ਦੀਆਂ ਧੀਆਂ ਰੱਬ ਹਰੇਕ ਘਰ ਦੇ ਵਿੱਚ ਦੇਵੇ, ਇਦਾਂ ਦੀਆਂ ਧੀਆਂ। ਜੇ ਇਦਾਂ ਦੇ ਧੀਆਂ ਪੁੱਤ ਸਾਡੇ ਹੋ ਜਾਣ ਨਾ, ਜਿਹੜੇ ਹਰ ਵੇਲੇ ਰੱਬ ਦਾ ਸ਼ੁਕਰਾਨਾ ਕਰਨ ਵਾਲੇ ਹੋਣ, ਤੇ ਖਿਆਲ ਕਰਨਾ ਸਿੱਖਾਂ ਦੇ ਘਰਾਂ ਚੋਂ ਕਦੇ ਬਰਕਤ ਖਤਮ ਨਹੀਂ ਹੋਏਗੀ। ਅੱਜ ਜੇ ਬਰਕਤ ਮੁੱਕਦੀ ਜਾ ਰਹੀ ਹੈ ਨਾ, ਇਹਦਾ ਮੀਨਿੰਗ ਹੈ ਸਾਡਿਆਂ ਘਰਾਂ 'ਚ ਅੱਜ ਗੁਰੂ ਦਾ ਸ਼ੁਕਰਾਨਾ ਬੋਲੋ ਜੀ ਨਹੀਂ ਹੋ ਰਿਹਾ। ਮਹਾਰਾਜ ਦੇ ਸਾਹਮਣੇ ਖਲੋਤੀ ਭਾਈ ਰੂਪ ਸਿੰਘ ਦੀ ਧੀ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਕੀ ਮੰਗਣਾ ਚਾਹੁੰਦੇ ਹੋ? ਦੋਵੇਂ ਹੱਥ ਜੋੜ ਕੇ ਆਖਿਆ, ਮਹਾਰਾਜ ਠੀਕ ਹੈ, ਸਾਡੇ ਘਰ ਜਨਤਾ ਦੀ ਗਰੀਬੀ ਹੈ, ਕਈ ਕਈ ਦਿਨ ਪ੍ਰਸ਼ਾਦਾ ਨਹੀਂ ਪੱਕਦਾ, ਸਾਨੂੰ ਗਿਲਾ ਨਹੀਂ ਹੈ, ਅਸੀਂ ਹਰ ਵੇਲੇ ਤੇਰਾ ਸ਼ੁਕਰਾਨਾ ਕਰਦੇ ਹਾਂ, ਪਰ ਮਹਾਰਾਜ ਇੰਨੀ ਕੁ ਮਿਹਰ ਕਰ ਦਿਓ, ਭਾਵੇਂ ਕਈ ਦਿਨ ਰੋਟੀ ਵੀ ਨਾ ਮਿਲੇ ਸਾਨੂੰ, ਭਾਵੇਂ ਕਈ ਦਿਨ ਪ੍ਰਸ਼ਾਦਾ ਵੀ ਨਾ ਪੱਕੇ ਸਾਡੇ ਘਰ ਦੇ ਵਿੱਚ, ਸਾਡੇ ਭਾਵੇਂ ਤਨ ਦੇ ਕੱਪੜੇ ਮਾੜੇ ਨੇ, ਪਰ ਕਲਗੀਧਰ ਪਾਤਸ਼ਾਹ ਜੀ ਇੰਨੀ ਕਿਰਪਾ ਕਰ ਦਿਓ, ਅਸੀਂ ਭੁੱਖੇ ਰਹਿ ਕੇ ਵੀ ਤੇਰਾ ਬੋਲੋ ਜੀ ਸ਼ੁਕਰਾਨਾ ਕਰ ਸਕੀਏ, ਅਸੀਂ ਭੁੱਖੇ ਰਹਿ ਕੇ ਵੀ ਤੇਰਾ ਸ਼ੁਕਰਾਨਾ ਕਰ ਸਕੀਏ। ਜਦੋਂ ਧੀ ਨੇ ਸ਼ਬਦ ਕਹੇ ਨਾ, ਤੇ ਧੰਨ ਬਾਜਾਂ ਵਾਲੇ ਪਾਤਸ਼ਾਹ ਨੇ ਉਸ ਧੀ ਦੇ ਸਿਰ ਉੱਤੇ ਹੱਥ ਰੱਖ ਕੇ ਕਿਹਾ ਸੀ, ਧੀਏ ਮੈਂ ਇੱਥੇ ਹੀ ਨਹੀਂ, ਮੈਂ ਤਾਂ ਦੁਨੀਆ ਤੇ ਲੋਕ ਪਰਲੋਕ ਦੇ ਸੁੱਖ ਤੁਹਾਡੀ ਝੋਲੀ ਵਿੱਚ ਪਾਉਣਾ ਚਾਹੁੰਦਾ। ਏਡੀ ਵੱਡੀ ਰਹਿਮਤ ਕੀਤੀ ਮਹਾਰਾਜ ਨੇ। ਜਿਹੜੇ ਘਰ ਵਿੱਚ ਕਿਤੇ ਪ੍ਰਸ਼ਾਦਾ ਨਹੀਂ ਸੀ ਨਾ ਪੱਕਦਾ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਇਆ ਕੀਤੀ, ਫਿਰ ਉਸ ਘਰ ਦੇ ਵਿੱਚ ਧਨ ਪਦਾਰਥਾਂ ਦੀਆਂ ਲਹਿਰਾਂ ਬਹਿਰਾਂ ਵਗਾ ਦਿੱਤੀਆਂ। ਤਾਂ ਹੀ ਮਹਾਰਾਜ ਨੇ ਬਾਣੀ ਚ ਕਿਹਾ ਨਾ, ਮਹਾਰਾਜ ਕਹਿੰਦੇ, ਰਾਖਾ ਏਕ ਹਮਾਰਾ ਸਗਲ ਘਟਾਂ ਕਾ ਅੰਤਰਜਾਮੀ। ਜਿਹਦਾ ਇੱਕ ਮਾਲਕ ਰਾਖਾ ਬਣ ਜਾਂਦਾ ਹੈ ਨਾ, ਦੁਨੀਆ 'ਚ ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ।